ਟਾਈਟੈਨਿਕ ਲਿਆ ਕੇ। ਇਹ ਬਠਿੰਡੇ ਵਾਲਿਆ, ਮਾਲਵੇ ਵਾਲਿਆ, ਫਿਰ ਜਿਹੜਾ ਕੁਝ ਸੋਚ ਲੈਣ ਨਾ, ਫੇਰ ਜੜਵੈੜ ਪਿੱਛੇ ਨਹੀਂ ਹਟਦੇ, ਫਿਰ ਕਰਕੇ ਹੀ ਸਿਰਾ ਲਾਉਂਦੇ ਆ। ਇੱਕ ਵਾਰੀ ਬਾਈ ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ ਜਿਨ੍ਹਾਂ ਨੇ ਏਡਾ ਉਪਰਾਲਾ ਕਰਿਆ, ਇੰਨੀ ਮਿਹਨਤ ਕਰੀ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਜੀ। ਮੇਰੇ ਨਾਲ ਭੂਟੋ ਆਈ ਹੈ। ਭੂਟੋ ਕਿਉਂ ਸੁੱਟਲੇ ਸੁੱਟਲੇ ਬੇਇੱਜ਼ਤੀ ਕਰਦੀ ਸੀਗੀ, ਸ਼ਿਮਲਾ ਆਏ ਆ, ਫਲਾਨਾ ਆਏ ਆ, ਖੜੇ ਆ ਨਾ ਟਾਈਟੈਨਿਕ ਕਿਧਰੇ ਮਾਰ ਕੇ ਰੌਣਕਾਂ ਲੱਗੀਆਂ ਵਗਾਂ ਬਠਿੰਡੇ 'ਚ।
ਓਏ ਵੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣਾ ਲੱਗਦਾਗਾ। ਮੇਰੀ ਗੱਲ ਸੁਣ, ਆ ਤਾਂ ਗਿਆ ਸੁੱਡਣਾ, ਤੈਨੂੰ ਕੱਪੜੇ ਪਾਉਣ ਦੀ ਅਕਲ ਨਹੀਂ ਆਈ।
ਕਿਉਂ ਕੱਪੜਿਆਂ ਨੂੰ ਮੇਰੇ ਨੂੰ ਕੀ ਹੋਇਆ ਹੈ?
ਹਾਂ
ਮੈਂ ਤਾਂ ਤੇ ਕੁਲਵਿੰਦਰ ਬਿੱਲੇ ਨੇ ਆਉਣਾ, ਸਾਰੇ ਅਸੀਂ ਭਿੰਦੇ ਵਰਗੇ ਆਏ ਆ। ਕੱਪੜਿਆਂ ਨੂੰ ਮੇਰੇ ਨੂੰ ਕੀ ਚੱਕਰ ਹੈ? ਇਹੀ ਕੱਪੜੇ ਪਾ ਕੇ ਮੈਂ ਆਪਣੇ ਬਾਦਲ ਸਾਹਿਬ ਨੂੰ ਮਿਲਿਆ, ਇਹੀ ਕੱਪੜੇ ਪਾ ਕੇ ਮੈਂ ਕੈਪਟਨ ਨੂੰ ਮਿਲਿਆ, ਇਹੀ ਕੱਪੜੇ ਪਾ ਕੇ ਮੈਂ ਭਗਵੰਤ ਮਾਨ ਨੂੰ ਮਿਲਿਆ।
ਹਾਂ, ਅੱਛਾ।
ਕੱਪੜਿਆਂ 'ਚ ਕੀ ਨੁਕਸ ਨਹੀਂ?
ਵੇ ਮਰ ਜਾਣਿਆ, ਮੈਂ ਤਾਂ ਐ ਕਹਿਣੀ ਤੇਰੇ ਪਰਨੇ ਦਾ ਲੜ ਨਿਕਲਿਆ ਪਿਆ।
ਤੇਰੇ ਤਾਂ ਨਾ ਤੇ ਤੁਹਾਡੀ ਬੁੜੀ ਵੀਹ ਵਾਰੀ ਨਿਕਲੀ ਆ, ਮੈਂ ਕਿਤੇ ਕਿਹਾ
ਨਾ ਤੂੰ ਮੇਰੀ ਹੁਣ ਸਾਰੇ ਸਾਹਮਣੇ ਬੇਇੱਜ਼ਤੀ ਕਰੀ ਜਾਨਾਗਾ।
ਤਾਂ ਤੂੰ ਬੜੀ ਇੱਜ਼ਤ ਕਰਦੀ ਹੈ, ਠੀਕ ਹੈ ਨਾ? ਤੈਨੂੰ ਨਹੀਂ ਪਤਾ ਇਹ ਸਾਡੇ ਇਹ ਸਾਡੇ ਮਾਲਵੇ ਦਾ ਪਹਿਰਾਵਾ ਹੈ ਜਿਹੜਾ ਲੜ ਛੱਡਣਾ ਨਾ, ਇਹ ਮੈਂ ਕਹਿੰਦਾ ਲੋਕ ਭੁੱਲ ਗਏ ਤਾਂ ਸਾਡੇ ਮਾਲਵੇ ਦਾ ਪਹਿਰਾਵਾ, ਸੁੱਟਣੇ ਪਹਿਰਾਵਾ।
ਹਾਂ ਹਾਂ, ਪੂਰੀ ਬੱਲੇ ਬੱਲੇ ਹੋਈ ਪਈ ਆ।
ਪਰ ਹੋਈ ਪਈ ਆ ਨਾ ਬੱਲੇ ਬੱਲੇ।
ਮੇਰੀ ਗੱਲ ਸੁਣੀ?
ਹਾਂ ਹਾਂ,
ਹਾਂ, ਤੂੰ ਮੈਨੂੰ ਕਿੰਨਾ ਪਿਆਰ ਕਰਦਾ?
ਮੈਂ ਵੀ ਮੈਂ ਤੈਨੂੰ ਬੜਾ ਜ਼ਿਆਦਾ ਪਿਆਰ
ਹਾਂ, ਤੇ ਫਿਰ ਮੇਰੇ ਡਿਮਾਂਡਾਂ ਪੂਰੀਆਂ ਕਰੇਗਾ?
ਬਈ ਕਰਨ ਵਾਲੀਆਂ ਹੋਈਆਂ ਤਾਂ ਜ਼ਰੂਰ ਕਰੂੰਗਾ।
ਹਾਂ, ਆ ਦੇਖੀ, ਮੇਰੇ ਪੈਰ ਤਾਂ ਹੈਗੇ ਵਿੱਚ ਝਾਂਜਰਾਂ ਹੈ ਨਹੀਂ।
ਹੈਂ ਹੈ ਨਹੀਂ,
ਹਾਂ, ਮੇਰੇ ਹੱਥ ਤਾਂ ਹੈਗੇ ਵਿੱਚ ਬੰਗਾ ਹੈ ਨਹੀਂ।
ਹੈ ਨਹੀਂ,
ਮੇਰੇ ਗਲ ਤਾਂ ਹੈਗਾ ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਆ ਦੇਖਿਓ ਜੀ, ਮੇਰੇ ਕੰਨ ਤਾਂ ਹੈਗੇ ਵਿੱਚ ਕਾਂਟੇ ਹੈ ਨਹੀਂ।
ਆ ਦੇਖਿਓ ਜੀ, ਮੇਰੇ ਕੋਲੇ ਬਟੂਆ ਹੈਗਾ, ਵਿੱਚ ਪੈਸੇ ਹੈ ਨਹੀਂ।
ਨਾ ਪਿਆਰ ਫਿਰ ਤੇਰਾ ਟੱਟੂ ਦਾ।
ਪਿਆਰ ਵਾਲੀ ਗੱਲ ਨਹੀਂ, ਮੈਂ ਤੁਹਾਨੂੰ ਦੱਸਾਂ, ਫਿਰਦਾ ਇੱਥੇ ਆਪਣਾ ਦੂਜਾ ਮਾਨ ਫਿਰਦਾ ਇੱਥੇ, ਉਹ ਫਿਰਦਾ ਤਾਂ ਮੈਂ ਕੋਈ ਨਹੀਂ ਕਰ ਲੂੰਗਾ ਕੋਈ ਸੱਜਾ ਖੱਬਾ।
ਹਾਂ, ਦਵਾ ਕੇ ਦੇ ਫਿਰ।
ਉਹ ਮੈਂ ਦਵਾ ਦੂੰਗਾ, ਦਵਾ ਦੂੰਗਾ, ਕਿਉਂ ਟੈਨਸ਼ਨ ਲੈਨੀ ਆ ਸੁੱਟਲੇ, ਟੈਨਸ਼ਨ ਨਾ ਲਿਆ ਕਰ।
ਹਾਂ, ਅਸੀਂ ਸ਼ਹਿਰਾਂ ਵਾਲੀਆਂ ਹੁੰਦੀਆਂ ਨਾਲੇ।
ਹਾਂ, ਅਸੀਂ ਪਿੰਡਾਂ ਵਾਲੇ ਹੁੰਨੇ ਆ,
ਹਾਂ ਹਾਂ, ਅਸੀਂ ਪਤਾ ਕਿੰਨੀਆਂ ਸਮਾਰਟ ਤੇ ਇੰਟੈਲੀਜੈਂਟ ਹੁੰਦੀਆਂ।
ਅਸੀਂ ਪਿੰਡਾਂ ਵਾਲੇ ਜਿਹੇ ਜੇ ਦਿਲ ਤੋਂ ਉਹੇ ਜਿਹੇ ਦਿਮਾਗ ਤੋਂ, ਸਾਡੇ ਮਨ ਦੇ ਵਿੱਚ ਹੈ ਨਹੀਂ ਕੁਛ, ਸਾਫ ਹੈ।
ਵੇ ਸਾਡੇ ਸ਼ਹਿਰ ਵਾਲੀਆਂ ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲੇ ਦੀ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਣੀਆਂ, ਪਤਾ ਕਿਵੇਂ?
ਹੈਂ ਹੈਂ
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਤੇ ਸਾਡੇ ਸਾਡੇ ਤਾਂ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਹਾਏ ਵੇ ਮੈਂ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ ਗਈ ਵੇ, ਵੇ ਪਿੰਡ ਵਾਲਾ ਡਾਕਟਰ ਸੱਦ ਲੋ ਵੇ, ਬੰਦਾ ਸਾਰੀ ਦਿਹਾੜੀ ਕੰਧਾਂ 'ਚ ਹੀ ਵੱਜਦਾ ਫਿਰਦਾ ਰਹਿੰਦਾ।
ਕੀ ਹਾਂ ਵੇ ਸਾਡੇ ਸ਼ਹਿਰ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ, ਹੈ ਉਹ ਬਠਿੰਡੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਕਿੱਥੇ, ਸਾਡੇ ਕਿੱਥੇ, ਕਿਉਂ ਮਾਨ ਸਾਹਿਬ, ਆਪਣੇ ਕਿੱਥੇ ਹੁੰਦੀਆਂ ਚੀਜ਼ਾਂ? ਸਾਡੇ ਤਾਂ ਕੰਧ ਤੋਂ ਦੀ ਬਾਜ ਮਾਰਨਗੀਆਂ।
ਕਿਵੇਂ?
ਕੁੜੀਏ ਗੁਰਦੇਵ ਕੁੜੀਏ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਾ ਲਾ ਆ ਹੈ ਖੜਾ, ਇਹਦੀ ਬੇਬੇ ਤਾਂ ਭਾਂਡੇ ਮਾਂਜਣ ਵਾਲੇ ਨਾਲ ਹੀ ਨਹਾ ਲੈਂਦੀ ਆ।
ਹਾਂ, ਦੁਰ ਤੇਰੇ ਫਿੱਟੇ ਮੂੰਹ।
ਫੇਰ ਸਾਨੂੰ ਨਹੀਂ ਇਹੋ ਜਿਹੇ ਬਗੰਡ ਜਿਹੇ ਆਉਂਦੇ।
ਵੇ ਸਾਡੇ ਸ਼ਹਿਰਾਂ ਵਾਲੇ ਜਵਾਕ ਪਤਾ ਇੰਨੇ ਇੰਟੈਲੀਜੈਂਟ ਹੁੰਦੇ ਆ, ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਕਿੰਨੇ ਕੀ ਕਰਦੇ ਆ?
ਮੰਮੀ ਪਾਪਾ ਹਮ ਕੁੱਲੂ ਮਨਾਲੀ ਚਲੇ, ਤੇ ਉੱਚੀ ਪਹਾੜ ਤੇ ਜਾ ਕੇ ਪਤਾ ਕਿਵੇਂ ਕਹਿੰਦੇ ਆ?
ਕਿਵੇਂ?
ਉਹ ਦੇਖੋ ਪਾਪਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਉਹ ਸਾਡੇ ਪਿੰਡਾਂ ਵਾਲੇ ਕਲਸਣੇ ਐਡੇ ਹੁੰਦੇ ਆ, ਉਹਨਾਂ ਨੂੰ ਕਦੇ ਕੋਈ ਲੈ ਕੇ ਹੀ ਨਹੀਂ ਜਾਂਦਾ, ਇੱਕੋ ਹੀ ਜੈਦ ਹੁੰਦੀ ਆ, ਬੇਬੇ ਐਤਕੀ ਨਾ ਮਾਮੇ ਕੇ ਪਿੰਡ ਜਾਣਾ, ਜੇ ਕਦੇ ਭੁੱਲ ਭੁਲੇਖੇ ਲੈ ਵੀ ਜਾਵੇ, ਆ ਤੁਹਾਡੇ ਵਾਲੇ ਜਵਾਕ ਤਾਂ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ।
ਹਾਂ। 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 ਹਾਂ।
ਸਾਡੇ ਵਾਲੇ ਬਾਂਦਰ ਨੂੰ ਦੇਖ ਕੇ ਕਹਿਣਗੇ, ਬਾਪੂ ਲਾਈ ਕਰਾਂ ਗੱਡੀ ਸਾਈਡ ਤੇ, ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ। ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ।
ਓਹੋ।
ਹੋਰ ਸੁਣ ਲਾ, ਤੁਹਾਡੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕਹਿਣਗੇ ਬਹੁਤ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਆ।
ਹਾਂ।
ਸਾਡੇ ਵਾਲੇ ਤਾਂ ਇੱਕੋ ਕੰਮ ਹੀ ਕਰਦੇ ਆ, ਹਾਥੂ ਦੇਖੀ ਬਹਿਣਾ, ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਓਏ?
ਕੀ? ਵੇ ਸਾਡੇ ਸ਼ਹਿਰਾਂ ਵਾਲੇ ਜਦੋਂ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਹਾਂ, ਕੀ ਕਹਿੰਦੀ ਆ?
ਜਾਨੂ ਹਮ ਲੌਂਗ ਡਰਾਈਵ ਪਰ ਚਲੇ।
ਅੱਛਾ, ਸਾਡੇ ਜਦੋਂ ਗੱਡੀ ਲੈ ਕੇ ਆਉਂਦੇ ਆ ਪਿੰਡਾਂ ਵਾਲੇ, ਆਉਣ ਸਾਰੀ ਕਹਿਣਗੇ ਭਾਗਵਾਨ ਨੇ ਗੱਡੀ ਲਿਆਂਦੀ, ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ, ਬੂਬੇ ਵੇ ਤੇਰਾ ਬਹਿ ਗਿਆ ਬੇੜਾ ਵੇ, ਕਰਜ਼ਾ ਚੱਕ ਲਿਆ ਵੇ, ਹਾਏ ਵੇ ਕਿੱਧਰ ਨੂੰ ਜਾਵਾਂਗੇ?
ਹਾਂ।
ਇਹ ਕਹਿੰਦਾ ਬੱਤੀ ਹਜ਼ਾਰ ਦੀ ਵਾਇਰਲੈਸ ਲਿਆਇਆ, ਕਰਜ਼ੇ ਨੂੰ ਕਿਹੜੀ ਗੱਲ ਆ, ਚੱਲ ਬਾਬੇ ਦੇ ਮੱਥਾ ਟੇਕ ਕੇ ਆਈਏ।
ਹਾਂ।
ਗੱਡੀ 'ਚ ਬਹਿ ਜਾਂਦੀ ਆ, ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ ਰੋਕੀ ਵੇ ਰੋਕੀ, ਤੇਲ ਚੜ ਗਿਆ, ਉਲਟੀ ਆਉਂਦੀ ਐ।
ਕੀ ਹੋ ਗਿਆ?
ਸਾਡੇ ਪਿੰਡ ਵਾਲਿਆਂ ਨੂੰ ਉਲਟੀ ਵੀ ਆ ਜਾਂਦੀ ਐ ਛੇਤੀ।
ਵੇ ਹਾਂ।
ਅੱਛਾ ਭੂਟੋ, ਤੈਨੂੰ ਇੱਕ ਹੋਰ ਗੱਲ ਦੱਸਦਾ, ਪਿੱਛੇ ਜੇ ਕਈ ਸਾਲਾਂ ਦੀ ਗੱਲ ਆ, ਸਰਕਾਰ ਨੇ ਐਲਾਨ ਕਰਤਾ, ਕਹਿੰਦੇ ਵੀ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਕੀ? ਵੇ ਕੀ? ਵੇ ਤੂੰ ਤਾਂ ਤਿੜ ਗਿਆ ਹੋਣਾ।
ਲੈ ਆਫਟਰ ਆਲ ਮੇਰਾ ਬਣਦਾ ਸੀ ਭੂਟੋ ਤੜਨਾ।
ਹਾਂ।
ਮੈਂ ਕਿਹਾ ਵੀ ਭਾਈ ਸਾਹਿਬ ਨੂੰ ਹੋਕਾ ਦੁਬਾਰਾ ਦੇਣ ਦੇ।
ਫੇਰ?
ਭਾਈ ਸਾਹਿਬ ਨੇ ਹੋਕਾ ਦਿੱਤਾ, ਕਹਿੰਦੇ ਵੀ ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕਾਂ ਨੂੰ ਜ਼ਮੀਨ ਦਾ ਮੁਰੱਬਾ ਮਿਲੂ। ਭੂਟੋ ਪੱਟ ਦੀਆਂ ਸਪੀਟਾਂ ਘਰ ਨੂੰ।
ਹਾਂ, ਫੇਰ?
ਆਉਣ ਸਾਰੀ ਮੈਂ ਘਰ ਵਾਲੀ ਨੂੰ ਮੈਂ ਕਿਹਾ ਭਾਗਵਾਨ ਕਹਿੰਦੀ ਹੋ।
ਕੀ ਨਹੀਂ ਚੱਲਿਆ?
ਮੈਂ ਕਿਹਾ ਤੈਨੂੰ ਪਤਾ ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕਾਂ ਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਚੈਨਲ ਅੜਤਾਲੀ ਆ, ਪੰਜ ਨੰਬਰ ਗੀਤ।
ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਤਿੰਨ।
ਹਾਂਜੀ, ਠੀਕ ਆ,
ਹਾਂ।
ਮੈਂ ਕਿਹਾ ਭਾਨੇ ਨੂੰ ਐਵੇਂ ਨਾ ਸਮਝ, ਜਿਹੜੇ ਗਵਾਂਢੀਆਂ ਦੇ ਦੋ ਆ ਵੀ ਆਪਣੇ ਹੀ ਆ।
ਪੰਜ ਹੈਗਾ।
ਤੂੰ ਮੈਂ ਮੱਚ ਗਈ। ਹਾਂ
ਮੈਂ ਕਿਹਾ ਖੜ ਜਾ, ਗਵਾਂਢੀਆਂ ਵਾਲੇ ਦੋਨੇ ਲੈ ਕੇ ਆਵਾਂ।
ਹਾਂ।
ਜਦੋਂ ਮੈਂ ਗਵਾਂਢੀਆਂ ਵਾਲੇ ਦੋਨੇ ਲਿਆਂਦੇ, ਮੇਰੇ ਸਾਰਕੜੇ ਮੇਰੇ ਵਾਲੇ ਤਿੰਨੇ ਦਿਸਣ ਨਾ।
ਬੇ ਫੇਰ?
ਮੈਂ ਕਿਹਾ ਆਪਣੇ ਵਾਲੇ ਕਿੱਧਰ ਗਏ? ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ ਸੀਗੇ, ਜਿਹਦੇ ਸੀਗੇ ਸਿਆਣ ਕੇ ਲੈ ਗਿਆ।
ਦੂਰ ਤੇਰੇ ਫਿੱਟੇ ਮੂੰਹ, ਤੇਰੇ ਨਾਲ ਤਾਂ ਬਹੁਤ ਮਾੜੀ ਹੋਈ ਫਿਰ।
ਫੇਰ ਬਹੁਤ ਮਾੜੀ ਮਾੜੀ ਕੀ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ ਬੂਟੋ, ਪਿੱਛੇ ਜੇ ਮੈਨੂੰ ਵੀ ਕੈਨੇਡਾ ਜਾਣ ਦਾ ਅਵਸਰ ਮਿਲਿਆ,
ਹਾਂ ਹਾਂ।
ਜਦੋਂ ਆਪਾਂ ਦੋਨੇ ਹੀ ਗਏ ਸੀ, ਮੇਰੇ ਨਾਲ ਕੀ ਹੋਇਆ, ਜਦੋਂ ਕੈਨੇਡਾ ਉਤਰੇ ਵੈਨਕੂਵਰ, ਮੈਨੂੰ ਮੇਮ ਦੇਖ ਕੇ ਕਹਿੰਦੀ ਆ, ਮੈਂ ਕਿਹਾ ਭਾਨਾ ਸਿਆ ਬਣ ਗਈ ਗੱਲ, ਇਹ ਵੀ ਚਾਚਾ ਬਾਊ ਚੈਨਲ ਦੇਖਦੀ ਆ ਓਏ, ਇਹ ਵੀ ਆਪਣੇ ਵੀਡੀਓ ਦੇਖਦੀ ਆ, ਇਹ ਵੀ ਆਪਣੀ ਫੈਨ ਆ।
ਹਾਂ। ਹਾਂ, ਤੂੰ ਤਾਂ ਤੜ
ਮੈਂ ਵੀ ਐਂ ਕਰਤਾ,
ਹਾਂ, ਤੂੰ ਤਾਂ ਤੜ ਗਿਆ ਹੋਣਗਾ ਮੇਮ ਦੇ ਕੇ, ਗੋਰੀ ਦੇ ਕੇ।
ਫੇਰ ਮੈਂ ਵੀ ਐਂ ਕਰਤਾ, ਉਹਨੇ ਫੇਰ ਐਂ ਕਰਿਆ।
ਹਾਂ।
ਮੈਂ ਜਦੋਂ ਐਂ ਕਰਿਆ, ਪ੍ਰਮੋਟਰ ਕੋਲੇ ਖੜਾ ਸੀ, ਕੰਨ ਤੇ ਲਫੇੜਾ ਮਾਰਿਆ, ਕਹਿੰਦਾ ਚੈਨਲ ਚੂਨਲ ਕੋਈ ਸਬਸਕ੍ਰਾਈਬ ਨਹੀਂ ਕਰਿਆ, ਇੱਥੇ ਫਿੰਗਰਪ੍ਰਿੰਟ ਲਾ।
ਹਾਂ। ਓਹੋ, ਨਾ ਤੈਨੂੰ ਅੰਗਰੇਜ਼ੀ ਨਹੀਂ ਆਈ ਫਿਰ?
ਦੇਸੀ ਬੰਦੇ, ਅੰਗਰੇਜ਼ੀ ਕਿੱਥੇ ਆਉਂਦੀ ਆ? ਮੈਂ ਭਾਈ ਫਿੰਗਰਪ੍ਰਿੰਟ ਲਾਏ। ਮੈਂ ਪ੍ਰਮੋਟਰ ਨੂੰ ਮੈਂ ਕਿਹਾ ਪ੍ਰਮੋਟਰ ਸਾਹਿਬ ਕੈਨੇਡਾ ਘੁੰਮਣਾ, ਵੈਨਕੂਵਰ ਸੁਣਿਆ ਬਹੁਤ ਘੈਂਟ ਸ਼ਹਿਰ ਹੈ।
ਹਾਂ।
ਮੈਨੂੰ ਕਹਿੰਦਾ ਤੂੰ ਰੈਸਟ ਕਰ ਲੈ, ਰੂਮ ਲੈਤਾ ਹੋਟਲ ਦਾ, ਰੈਸਟ ਕਰ ਲੈ, ਜਦੋਂ ਆਉਣਾ ਹੋਇਆ ਫੋਨ ਕਰ ਲਈ, ਆਹ ਕਾਰਡ ਲੈ ਲਾ, ਜਦੋਂ ਆਉਣਾ ਹੋਇਆ ਕਾਰਡ ਲਾ ਲਈ।
ਹਾਂ, ਫੇਰ? ਅੱਛਾ।
ਮੈਂ ਨਹਾਤਾ ਧੋਤਾ, ਨਹਾ ਧੋ ਕੇ ਜਦੋਂ ਮੈਂ ਥੱਲੇ ਆਉਣ ਲੱਗਿਆ, ਕਾਰਡ ਲਾਇਆ, ਗੇਟ ਖੁੱਲੇ ਨਾ।
ਵੇ ਫੇਰ?
ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਮੈਂ ਘੁੰਮਣਾ, ਗੇਟ ਖੁੱਲ ਨਹੀਂ ਰਿਹਾ।
ਹਾਂ, ਫੇਰ?
ਕਹਿੰਦਾ ਕਾਰਡ ਲਾਇਆ? ਮੈਂ ਕਿਹਾ ਹਾਂ। ਕਹਿੰਦਾ ਦੁਬਾਰਾ ਲਾ।
ਅੱਛਾ, ਫੇਰ ਫੇਰ ਲਾਇਆ ਤੂੰ?
ਹਾਂ, ਮੈਂ ਫੋਟੋ ਦੁਬਾਰਾ ਫੇਰ ਲਾ ਲਿਆ।
ਅੱਛਾ, ਹਾਂ ਹਾਂ, ਫੇਰ?
ਜਦੋਂ ਮੈਂ ਦੁਬਾਰਾ ਕਾਰਡ ਲਾਇਆ ਭੂਟੋ, ਗੇਟ ਫੇਰ ਨਾ ਖੁੱਲੇ।
ਵੇ ਫੇਰ?
ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲ ਰਿਹਾ, ਚੱਕਰ ਕੀ ਹੈ?
ਹਾਂ। ਹਾਂ।
ਕਹਿੰਦਾ ਕਾਰਡ ਟਿਕਾ ਕੇ ਲਾ।
ਫੇਰ ਤੂੰ ਟਿਕਾ ਕੇ ਲਾਇਆ?
ਮੈਂ ਭੂਟੋ ਟੀਸੀ ਤੱਕ ਕਰ ਲਿਆ।
ਵੇ ਫੇਰ?
ਫੇਰ ਕੀ, ਗੇਟ ਖੋਲਿਆ, ਗੇਟ ਫੇਰ ਨਾ ਖੁੱਲੇ। ਫੇਰ ਪ੍ਰਮੋਟਰ ਨੂੰ ਫੋਨ ਕਰਿਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ।
ਹਾਂ।
ਕਹਿੰਦਾ ਗੇਟ ਨੂੰ ਛੱਡ ਐ ਬੋਲਦਾ। ਮੈਂ ਕਿਹਾ ਪੰਦਰਾਂ ਦਾ ਕਾਰਡ ਲਾ ਲੈ। ਕਹਿੰਦਾ ਕਾਹਦੇ? ਮੈਂ ਕਿਹਾ ਭੁੱਕੀ ਦੇ।
ਦੁਰ ਤੇਰੇ ਫਿੱਟੇ ਮੂੰਹ।
ਓਏ ਕਹਿੰਦਾ ਓਏ ਪਾਗਲਾ ਪਾਗਲਾ, ਕਾਰਡ ਲਾਉਣਾ ਨਹੀਂ ਸੀ, ਉਹ ਕਾਰਡ ਘਸਾਉਣਾ ਸੀ।
ਹਾਂਜੀ ਬਾਈ,
ਮੈਂ ਕਿਹਾ ਸਾਡੇ ਤਾਂ ਬਠਿੰਡੇ ਕਾਰਡ ਲਾਉਣ ਨੂੰ ਹੀ ਕਹਿੰਦੇ ਆ।
ਵਾਈਟ ਰੱਖਣਾਗਾ।
ਫਿਰ ਕੀ ਆ ਬੂਟਾ ਮੈਨੂੰ ਡਾਕਟਰ ਦੇ ਲੈ ਗਿਆ, ਕਹਿੰਦਾ ਨਸ਼ੇ ਕਰਨੇ ਮਾੜੇ ਆ, ਨਸ਼ੇ ਸਿਹਤ ਲਈ ਹਾਨੀਕਾਰਕ।
ਹਾਂ, ਹਾਨੀਕਾਰਕ ਆ, ਹਾਂ।
ਡਾਕਟਰ ਕਹਿੰਦਾ ਵੀ ਕਿੰਨੇ ਕਾਰਡ ਲੈਣਾ? ਮੈਂ ਕਿਹਾ ਜੀ ਤਿੰਨ ਸਵੇਰੇ, ਤਿੰਨ ਦੁਪਹਿਰੇ, ਤਿੰਨ ਸ਼ਾਮ ਨੂੰ। ਕਹਿੰਦਾ ਕਾਰਡ ਘਟਾ ਦੇ, ਇੱਕ ਕਾਰਡ ਕਰ ਦੇ। ਮੈਂ ਕਿਹਾ ਠੀਕ ਹੈ। ਮੈਂ ਤਾਂ ਸੱਤ ਅੱਠ ਦਿਨ ਉਵੇਂ ਹੀ ਤੁਰਿਆ ਫਿਰਦਾ ਰਿਹਾ ਪ੍ਰਮੋਟਰ ਨਾਲ।
ਅੱਛਾ,
ਉਹ ਮੈਨੂੰ ਕਹਿੰਦਾ ਯਾਰ ਕਮਾਲ ਆ ਤੇਰਾ, ਤੈਨੂੰ ਤਾਂ ਕੋਈ ਨਸ਼ੇ ਨੁਸ਼ੇ ਦੀ ਤੋੜ ਹੀ ਨਹੀਂ ਪਈ, ਕਿੰਨੇ ਕਾਰਡ ਲਾਉਣਾ? ਮੈਂ ਕਿਹਾ ਇੱਕ, ਪਰ ਲਾਉਣਾ ਵਿਆਹ ਵਾਲਾ ਕਾਰਡ ਹੈ।
ਐਡਾ ਭਰ ਕੇ।
ਫੇਰ ਮਾੜੇ ਮੋਟੇ ਨਾਲ ਕੀ ਬਣਦਾ? ਪਾਪਾ ਵੀ ਆ ਨਾਲ, ਪਾਪਾ ਆ ਜਾ, ਤੂੰ ਪਿੱਛੇ ਹੀ ਖੜਾ ਯਾਰ।
ਮੇਰੀ ਗੱਲ ਸੁਣ ਪ੍ਰਾਹੁਣਿਆ, ਹੈਂ, ਤੂੰ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦੇ, ਦੇਖ ਲਾ ਉਰੇ ਚੱਲ ਕੇ ਆਏ ਨੇ, ਤੂੰ ਕੁੜੀ ਨਾਲ ਪੰਗੇ ਤੇ ਪੰਗੇ ਲਈ ਜਾਂਦਾ ਯਾਰ।
ਹੈਂ ਯਾਰ ਮੇਰੀ ਬਹੂ ਹੈ ਯਾਰ, ਮੈਂ ਹੁਣ ਤੁਸੀਂ ਲੜਨ ਆਈ ਆ ਮੇਰੇ, ਠੀਕ ਹੈ ਨਾ?
ਲੜ ਲਈ ਐ, ਲੜਨ ਵਾਸਤੇ ਨਹੀਂ ਲਾਈ ਲੜ, ਘਰ ਬਸਾਉਣ ਵਾਸਤੇ ਲਾਈ ਐ।
ਹੈਂ ਇਹ ਲੜਦੀ ਆ, ਮੈਂ ਨਹੀਂ ਲੜਦਾ।
ਨਾ ਪਾਪਾ, ਅਸੀਂ ਲੜਦੇ ਨਹੀਂ, ਅਸੀਂ ਤਾਂ ਊਂ ਗੱਲਾਂ ਕਰਦੇ ਸੀ।
ਓ ਮੈਂ ਦੂਰ ਖੜਾ ਦੇਖੀ ਜਾਂਦਾ, ਮੈਨੂੰ ਐਂ ਤੀ ਵੀ ਲੜਦੇ ਨੇ।
ਨਹੀਂ ਬਾਬਾ, ਜਿਹੜੀ ਤੀਵੀਂ ਮਾਲਕ ਦੀ ਇਹ।